ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਅੰਗਦ ਦੇਵ ਜੀ ਦੀ ਰੂਹਾਨੀ ਨਿਮਰਤਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਬਣਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਜਦੋਂ ਖੁੱਲ੍ਹੇ ਰੂਪ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣੇ ਸ਼ੁਰੂ ਕਰ ਦਿੱਤੇ ਤਾਂ ਸਾਰੇ ਭਾਰਤ ਦੇ ਵਿਦਵਾਨ, ਪੰਡਿਤ, ਜੋਗੀ, ਸਿੱਧ, ਪੀਰ, ਔਲੀਏ, ਮੁੱਲਾ, ਕਾਜੀ ਮਨ ਦੇ ਵਿੱਚ ਇਹ ਆਸ਼ਾ ਲੈ ਕੇ ਉਹਨਾਂ ਦੇ ਦਰਸ਼ਨ ਕਰਨ ਲਈ ਆਏ ਕਿ ਜਾਣੀਏ ਤਾਂ ਸਹੀ ਕਿ ਗੁਰੂ ਅੰਗਦ ਦੇਵ ਜੀ ਦੇ ਵਿੱਚ ਅਜਿਹਾ ਕੀ ਵਿਸ਼ੇਸ਼ ਅਧਿਆਤਮਿਕ ਗੁਣ ਹੈ ਕਿ guru nanak dev ji ਨੇ ਉਹਨਾਂ ਦੇ ਅੱਗੇ ਸੀਸ ਝੁਕਾਇਆ। ਭਾਵ ਉਹਨਾਂ ਨੇ guru nanak dev ji ਨੂੰ ਕਿਹੜੇ ਗੁਣ ਦੇ ਆਸਰੇ ਇੰਨਾ ਪ੍ਰਸੰਨ ਕਰ ਲਿਆ ਕਿ guru nanak dev ji ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਦਿੱਤਾ। ਜਦੋਂ ਕਿ ਚਾਰ ਉਦਾਸੀਆਂ ਦੇ ਵਿੱਚ ਸਾਰੀ ਲੁਕਾਈ ਨੇ guru nanak dev ji ਦੇ ਅੱਗੇ ਸੀਸ ਨਿਵਾਇਆ ਸੀ। ਅਕਾਲ ਪੁਰਖ ਦਾ ਸਰੂਪ ਹੋਣ ਕਰਕੇ guru nanak dev ji ਤਾਂ ਕਿਸੇ ਦੇ ਵੀ ਅੱਗੇ ਨਹੀਂ ਝੁਕੇ ਸਨ, ਪਰ ਸਭ ਲੁਕਾਈ ਉਹਨਾਂ ਦੇ ਰੂਹਾਨੀ ਅਕਾਲੀ ਉਪਦੇਸ਼ ਦੇ ਅੱਗੇ ਝੁਕ ਗਈ ਸੀ। ਜਦੋਂ ਉਹਨਾਂ ਸਾਰੇ ਸਿੱਧਾਂ, ਜੋਗੀਆਂ ਤੇ ਸੰਨਿਆਸੀਆਂ ਨੇ ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ ਕਿ ਤੁਹਾਡੇ ਵਿੱਚ ਅਜਿਹਾ ਕਿਹੜਾ ਗੁਣ ਹੈ ਜਿਸ ਗੁਣ ਦੇ ਆਸਰੇ guru nanak dev ji ਤੁਹਾਡੇ ਉੱਤੇ ਇੰਨੇ ਪ੍ਰਸੰਨ ਹੋਏ ਕਿ ਉਹਨਾਂ ਨੇ ਤੁਹਾਡੇ ਅੱਗੇ ਮੱਥਾ ਟੇਕਿਆ ਅਤੇ ਤੁਹਾਨੂੰ ਆਪਣਾ ਹੀ ਰੂਪ ਬਣਾ ਦਿੱਤਾ। ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੇ ਇਸ ਸਵਾਲ ਦਾ ਜਵਾਬ ਦਿੱਤਾ ਕਿ ਮੇਰੇ ਵਿੱਚ ਤਾਂ ਕੋਈ ਗੁਣ ਨਹੀਂ, ਬਲਕਿ ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਸਾਂ। guru nanak dev ji ਹੀ ਅਜਿਹੇ ਦਿਆਲੂ ਕਿਰਪਾਲੂ ਸਨ ਕਿ ਉਹਨਾਂ ਨੇ ਮੈਨੂੰ ਔਗਣ ਹਾਰੇ ਨੂੰ ਆਪਣੇ ਗਲੇ ਨਾਲ ਲਗਾ ਕੇ ਮੇਰੇ ਸਾਰੇ ਔਗਣ ਧੋ ਦਿੱਤੇ ਤੇ ਮੈਨੂੰ ਆਪਣਾ ਸਰੂਪ ਬਣਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਅੰਗਦ ਦੇਵ ਜੀ ਦੀ ਰੂਹਾਨੀ ਨਿਮਰਤਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਬਣਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਜਦੋਂ ਖੁੱਲ੍ਹੇ ਰੂਪ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣੇ ਸ਼ੁਰੂ ਕਰ ਦਿੱਤੇ ਤਾਂ ਸਾਰੇ ਭਾਰਤ ਦੇ ਵਿਦਵਾਨ, ਪੰਡਿਤ, ਜੋਗੀ, ਸਿੱਧ, ਪੀਰ, ਔਲੀਏ, ਮੁੱਲਾ, ਕਾਜੀ ਮਨ ਦੇ ਵਿੱਚ ਇਹ ਆਸ਼ਾ ਲੈ ਕੇ ਉਹਨਾਂ ਦੇ ਦਰਸ਼ਨ ਕਰਨ ਲਈ ਆਏ ਕਿ ਜਾਣੀਏ ਤਾਂ ਸਹੀ ਕਿ ਗੁਰੂ ਅੰਗਦ ਦੇਵ ਜੀ ਦੇ ਵਿੱਚ ਅਜਿਹਾ ਕੀ ਵਿਸ਼ੇਸ਼ ਅਧਿਆਤਮਿਕ ਗੁਣ ਹੈ ਕਿ guru nanak dev ji ਨੇ ਉਹਨਾਂ ਦੇ ਅੱਗੇ ਸੀਸ ਝੁਕਾਇਆ।
ਭਾਵ ਉਹਨਾਂ ਨੇ guru nanak dev ji ਨੂੰ ਕਿਹੜੇ ਗੁਣ ਦੇ ਆਸਰੇ ਇੰਨਾ ਪ੍ਰਸੰਨ ਕਰ ਲਿਆ ਕਿ guru nanak dev ji ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਦਿੱਤਾ, ਜਦੋਂ ਕਿ ਚਾਰ ਉਦਾਸੀਆਂ ਦੇ ਵਿੱਚ ਸਾਰੀ ਲੁਕਾਈ ਨੇ guru nanak dev ji ਦੇ ਅੱਗੇ ਸੀਸ ਨਿਵਾਇਆ ਸੀ। ਅਕਾਲ ਪੁਰਖ ਦਾ ਸਰੂਪ ਹੋਣ ਕਰਕੇ guru nanak dev ji ਤਾਂ ਕਿਸੇ ਦੇ ਵੀ ਅੱਗੇ ਨਹੀਂ ਝੁਕੇ ਸਨ, ਪਰ ਸਭ ਲੁਕਾਈ ਉਹਨਾਂ ਦੇ ਰੂਹਾਨੀ ਅਕਾਲੀ ਉਪਦੇਸ਼ ਦੇ ਅੱਗੇ ਝੁਕ ਗਈ ਸੀ। ਜਦੋਂ ਉਹਨਾਂ ਸਾਰੇ ਸਿੱਧਾਂ, ਜੋਗੀਆਂ ਤੇ ਸੰਨਿਆਸੀਆਂ ਨੇ ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ ਕਿ ਤੁਹਾਡੇ ਵਿੱਚ ਅਜਿਹਾ ਕਿਹੜਾ ਗੁਣ ਹੈ ਜਿਸ ਗੁਣ ਦੇ ਆਸਰੇ guru nanak dev ji ਤੁਹਾਡੇ ਉੱਤੇ ਇੰਨੇ ਪ੍ਰਸੰਨ ਹੋਏ ਕਿ ਉਹਨਾਂ ਨੇ ਤੁਹਾਡੇ ਅੱਗੇ ਮੱਥਾ ਟੇਕਿਆ ਅਤੇ ਤੁਹਾਨੂੰ ਆਪਣਾ ਹੀ ਰੂਪ ਬਣਾ ਦਿੱਤਾ। ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੇ ਇਸ ਸਵਾਲ ਦਾ ਜਵਾਬ ਦਿੱਤਾ ਕਿ ਮੇਰੇ ਵਿੱਚ ਤਾਂ ਕੋਈ ਗੁਣ ਨਹੀਂ, ਬਲਕਿ ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਸਾਂ। guru nanak dev ji ਹੀ ਅਜਿਹੇ ਦਿਆਲੂ ਕਿਰਪਾਲੂ ਸਨ ਕਿ ਉਹਨਾਂ ਨੇ ਮੈਨੂੰ ਔਗਣਹਾਰੇ ਨੂੰ ਆਪਣੇ ਗਲੇ ਨਾਲ ਲਗਾ ਕੇ ਮੇਰੇ ਸਾਰੇ ਔਗਣ ਧੋ ਦਿੱਤੇ ਤੇ ਮੈਨੂੰ ਆਪਣਾ ਸਰੂਪ ਬਣਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।